Desh Duniya ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਾਮਦੇਵ। ਅੱਜ ਅਸੀਂ ਮੰਨਤ ਬੂਟ ਹਾਊਸ ਦੇ ਵਿਖੇ ਪਹੁੰਚੇ ਹਾਂ, ਪਾਇਲ ਦੇ ਵਿਖੇ। ਇਹਨਾਂ ਨੇ ਇਹ ਪਿੱਛੇ ਜੇ ਛੇ ਕੁ ਮਹੀਨੇ ਤੋਂ ਆਪਣਾ ਇਹ ਕਾਰੋਬਾਰ ਆ ਜਿਹੜਾ ਬੂਟਾਂ ਦਾ ਚਲਾਇਆ ਤੇ ਕਾਫੀ ਸਾਡੇ ਪਾਇਲ ਹਲਕੇ ਦੇ ਵਿੱਚ, ਨਾਲੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਕਾਫੀ ਜਿਹੜੀ ਸੰਗਤ ਆ ਤੇ ਲੋਕੀ ਨੇ ਵੱਡੇ ਪੱਧਰ ਤੇ ਹੁੰਗਾਰਾ ਮਿਲ ਰਿਹਾ। ਹੁਣ ਖਾਲਸਾ ਦੇ ਸਿਰਜਣਾ ਦਿਹਾੜੇ ਦੇ ਉੱਤੇ, ਵਿਸਾਖੀ ਦੇ ਉੱਤੇ ਇਹਨਾਂ ਨੇ ਇੱਕ ਆਫਰ ਲਾਈ ਹੈ ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਰਾਜੂ ਵੀਰ ਜੀ ਨਾਲ। ਰਜਿੰਦਰ ਰਾਜੂ ਵੀਰ ਜੀ, ਤੁਹਾਡਾ Desh Duniya ਚੈਨਲ ਦੇ ਵਿੱਚ ਅਸੀਂ ਪਹਿਲਾਂ ਤਾਂ ਹਾਰਦਿਕ ਸਵਾਗਤ ਕਰਦੇ ਹਾਂ।
ਧੰਨਵਾਦ ਪੱਤਰਕਾਰ ਸਾਹਿਬ ਤੁਹਾਡਾ, ਜਿਹੜਾ ਤੁਸੀਂ ਸਾਡੀ ਸ਼ਾਪ 'ਤੇ ਆਏ ਹੋ, ਬਹੁਤ ਬਹੁਤ ਧੰਨਵਾਦ।
ਆਪਾਂ ਨੂੰ ਜਿਵੇਂ ਗੱਲ ਕੀਤੀ ਆ ਵੀ ਆਪਾਂ ਨੂੰ ਛੇ ਕੁ ਮਹੀਨੇ ਹੋਏ ਨੇ, ਆਲੇ ਦੁਆਲੇ ਦੇ ਲੋਕਾਂ ਦਾ ਤੁਹਾਨੂੰ ਕਿੰਨਾ ਕੁ ਪਿਆਰ ਤੇ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ?
ਬਹੁਤ ਬਹੁਤ ਧੰਨਵਾਦ ਹੈ ਸਾਰੇ ਪਾਇਲ ਹਲਕੇ ਦੇ ਹੀ ਕਹਿ ਲਓ ਤੁਸੀਂ, ਜਿੰਨੇ ਵੀ ਪਿੰਡ ਨੇ ਆਪਣੇ, ਬਹੁਤ ਆਪਣਾ ਭਰਾ ਦੇ ਸਿਰ ਦੇ ਉੱਤੇ ਆਸ਼ੀਰਵਾਦ ਦਾ ਹੱਥ ਰੱਖ ਕੇ ਜਾਂਦੇ ਨੇ। ਮੇਰੀਆਂ ਭੈਣਾਂ, ਛੋਟੇ ਬੱਚੇ, ਵੱਡੇ ਵੀਰ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੈ ਸਾਡੇ ਕੋਲ ਜੀ ਅਤੇ ਵਾਜਬ ਰੇਟਾਂ ਦੇ ਵਿੱਚ ਅਸੀਂ ਸਾਰੀ ਇਹ ਦੁਕਾਨ ਬਣਾਈ ਹੈ ਜੀ। ਬਿਲਕੁਲ ਘੱਟੋ ਘੱਟ ਰੇਟ ਨੇ ਸਾਡੇ ਕੋਲੇ ਅਤੇ ਨਾਲ ਦੀ ਨਾਲ ਇਹ ਸਕੀਮਾਂ ਵੀ ਲਗਾਉਂਦੇ ਰਹਿੰਦੇ ਹਾਂ, ਸੇਲ ਵੀ ਲੱਗਦੇ ਰਹਿੰਦੀ ਹੈ।
ਜਿਵੇਂ ਨਾ ਆਪਾਂ ਰੇਟ, ਜਿਵੇਂ ਆਪਾਂ ਗੱਲ ਕਰਦੇ ਆ ਰੇਟ ਦੀ, ਤੇ ਕਿਹੜੀ ਕਿਹੜੀ ਪਹਿਲਾਂ ਤਾਂ ਕੁਆਲਿਟੀ ਆ। ਆਪਾਂ ਇਹ ਦੇਖਣਾ, ਦੁਕਾਨਾਂ ਤੇ ਜਾਂਦੇ ਆ ਜੀ, ਅਸੀਂ ਵੀ ਵਿਜ਼ਿਟ ਕਰਦੇ ਆ, ਵੀ ਕਹਿਣ ਨੂੰ ਗੱਲ ਹੋਰ ਹੁੰਦੀ ਆ, ਦਿਖਾਉਣ ਨੂੰ ਗੱਲ ਹੋਰ ਹੁੰਦੀ ਆ। ਜਦੋਂ ਉੱਥੇ ਅਸੀਂ ਪਹੁੰਚਦੇ ਆ ਤਾਂ ਉਹ ਮਟੀਰੀਅਲ ਹੀ ਨਹੀਂ ਹੁੰਦਾ, ਜਦੋਂ ਕਿ ਸੋਸ਼ਲ ਮੀਡੀਆ ਤੇ ਬਹੁਤ ਐਡ ਕੀਤੀ ਜਾਂਦੀ ਆ। ਕੀ ਕੀ ਤੁਹਾਡੇ ਕੋਲ ਸਮਾਨ ਪਿਆ, ਕੀ ਕੀ ਰੇਟ ਆ, ਕਿੱਥੋਂ ਕਿੱਥੋਂ ਸ਼ੁਰੂ ਹੁੰਦਾ ਹੈ?
ਸਰ ਇਸ ਤਰ੍ਹਾਂ ਵੈ, ਮੇਰੇ ਕੋਲ ਪੰਜਾਹ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ। ਪੰਜਾਹ ਰੁਪਏ ਵਾਲੀ ਚੱਪਲ ਤੋਂ ਲੈ ਕੇ ਜੀ ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਵੈਰਾਈਟੀ ਹੈ। ਪੰਜਾਬੀ ਜਲਸੇ ਨੇ, ਜਿੱਦਾਂ ਵੀ ਜਲਸਾ ਜਿਹੜਾ ਅਸੀਂ ਉਹ ਗਰੰਟੀ ਨਾਲ ਦਿੰਦੇ ਹਾਂ ਜੀ। ਉਹਦਾ ਚਾਰ ਮਹੀਨੇ ਦਾ ਗਰੰਟੀ ਕਾਰਡ ਬਣਾ ਕੇ ਨਾਲ ਦਿੰਦੇ ਹਾਂ ਸਿਰਫ ਪੰਜ ਸੌ ਰੁਪਏ ਦੇ ਵਿੱਚ ਜੀ। ਕੋਈ ਵੀ ਉਹਦੀ ਪ੍ਰੋਬਲਮ ਆ ਗਈ ਤਾਂ ਉਹਦਾ ਅਸੀਂ ਪੀਸ ਨਵਾਂ ਵਾਪਸ ਦੇਵਾਂਗੇ ਤੁਹਾਨੂੰ ਵਿਦ ਨਾਲ ਕਾਰਡ ਬਣਾ ਕੇ ਜੀ, ਗਰੰਟੀ ਵਾਲਾ। ਕੋਈ ਇੱਦਾਂ ਨਹੀਂ ਵੀ ਅਸੀਂ ਤੁਹਾਨੂੰ ਜੀ ਗਰੰਟੀ ਦੇਤੀ ਜੀ ਕੁਛ ਵੀ, ਅਸੀਂ ਕਹਿੰਦੇ ਸਾਡੇ ਕੋਲ ਪੀਸ ਲਿਆਓ, ਨਵਾਂ ਪੀਸ ਲੈ ਜਾਓ ਤੁਸੀਂ। ਸੌ ਰੁਪਏ ਦੀ ਜਿਸ ਤਰ੍ਹਾਂ ਰਿਲੈਕਸੋ ਚੱਪਲ ਹੈ ਜੀ ਸਾਡੇ ਕੋਲੇ, ਹਰ ਇੱਕ ਵੈਰਾਈਟੀਆਂ। ਕੋਈ ਭੈਣਾਂ ਵਾਸਤੇ ਡੇਢ ਸੌ ਰੁਪਏ ਦਾ ਸਲੀਪਰ, ਕੋਈ ਦੋ ਸੌ ਰੁਪਏ ਦਾ ਸਲੀਪਰ, ਵੀਰਾਂ ਵਾਸਤੇ ਸੌ ਰੁਪਏ ਦੀ ਚੱਪਲ ਸ਼ੁਰੂ ਹੋ ਜਾਂਦੀ ਹੈ ਜੀ। ਦੋ ਢਾਈ ਸੌ ਰੁਪਏ ਤੋਂ ਸਾਰੀ ਆਈਟਮ ਸਾਡੇ ਕੋਲ ਸ਼ੁਰੂ ਹੈ। ਪੰਜਾਹ ਰੁਪਏ ਤੋਂ ਬੱਚਿਆਂ ਦੇ ਸਲੀਪਰ ਸ਼ੁਰੂ ਹੋ ਜਾਂਦੇ ਨੇ ਜੀ ਸਾਡੇ ਕੋਲ ਜੀ।
Very good. Raju ਬਾਈ ਜੀ, ਕੋਈ ਇਸ ਤਰ੍ਹਾਂ ਦਾ ਵੀ ਪ੍ਰਬੰਧ ਕੀਤਾ ਗਿਆ ਵੀ ਜਿਸ ਤਰ੍ਹਾਂ ਦੇਸਾਂ ਵਿਦੇਸਾਂ ਦੇ ਵਿੱਚ ਕੋਈ ਕੋਰੀਅਰ ਕਰਵਾਉਂਦੇ ਹੋ?
ਹਾਂਜੀ ਸਰ, ਉਹ ਵੀ ਅਸੀਂ ਬਹੁਤ ਜਲਦੀ ਸ਼ੁਰੂ ਕਰ ਰਹੇ ਹਾਂ। ਆਹ ਦੇਖੋ ਜੀ, ਜਿੰਨੇ ਛੋਟੇ ਬੱਚਿਆਂ ਵਾਸਤੇ ਹੈ ਜੀ ਆਈਟਮ, ਇਹ ਸਿਰਫ ਪੰਜਾਹ ਰੁਪਏ ਦੇ ਵਿੱਚ ਜੀ।
ਪੰਜਾਹ ਰੁਪਏ ਤਾਂ ਰਾਜੂ ਜੀ ਕੁਛ ਵੀ ਨਹੀਂ ਹੁੰਦੇ ਜੇ ਆਪਾਂ ਕਹੀਏ, ਬੱਚਾ ਤੇ ਟੌਫੀਆਂ ਵਗੈਰਾ ਜਾਂ ਠੰਡਾ ਠੁੰਡਾ ਪੀ ਜਾਂਦਾ ਹਨਾ, ਤੇ ਆ ਗਰਮੀ ਦੇ ਵਿੱਚ ਪਾਊਗਾ, ਗਰਮੀ ਤੋਂ ਬਚੂਗਾ ਵੀ ਹਨਾ ਜੀ।
ਬਸ ਹਾਂ, ਸਿਰਫ ਸਿਰਫ ਪੰਜਾਹ ਰੁਪਏ ਦੇ ਵਿੱਚ ਜੀ। ਇੱਦਾਂ ਅੱਜ ਤਾਂ ਆਫਰਾਂ ਹੀ ਇੱਦਾਂ ਦੀਆਂ ਲਾਈਆਂ ਹੋਈਆਂ ਨੇ ਜੀ। ਹਾਂਜੀ ਹਾਂ।
ਤੇ ਹੋਰ ਸਰ, ਜਿਹੜਾ ਵਿਸਾਖੀ ਦਾ ਪਵਿੱਤਰ ਦਿਹਾੜਾ ਆ ਰਿਹਾ, ਖਾਲਸੇ ਦੀ ਸਾਜਨਾ ਆ ਰਹੀ ਆ, ਉਹਦੇ ਉੱਤੇ ਇੱਥੇ ਸਾਹਮਣੇ ਅਸੀਂ ਦੇਖ ਵੀ ਰਹੇ ਸੀ ਲੰਘੇ ਜਾਂਦੇ ਵੀ ਇੱਕ ਤੁਸੀਂ ਸਕੂਟਰੀ ਲਗਾਈ ਹੋਈ ਆ। ਇਹ ਸਕੂਟਰੀ ਬਾਰੇ ਕੁਝ ਦੱਸੋ, ਇਹ ਕੀ ਮਤਲਬ ਸਮਝ ਨਹੀਂ ਲੱਗੀ ਇਹ ਗੱਲ ਦੀ।
ਇਹ ਜਿਹੜੀ ਇਲੈਕਟ੍ਰੋਨਿਕ ਸਕੂਟਰੀ ਹੈ ਜੀ, ਸਾਡੀ ਦੁਕਾਨ ਦੇ ਉੱਤੇ ਕੋਈ ਵੀ ਭੈਣ ਭਰਾ ਮੇਰਾ ਦੁਕਾਨ 'ਤੇ ਆਉਂਦਾ ਜੀ, ਕਸਟਮਰ ਸਮਾਨ ਲੈਣ ਆਉਂਦਾ ਪੰਜ ਸੌ ਰੁਪਏ ਦਾ ਕੁਛ ਵੀ ਖਰੀਦਦਾ, ਉਹ ਚੱਪਲਾਂ ਲੈ ਲਵੇ, ਬੂਟ ਲੈ ਲਵੇ, ਭੈਣਾਂ ਵਾਸਤੇ ਕੋਈ ਸਲੀਪਰ ਜਾਂ ਕੋਈ ਬੰਦ ਜੁੱਤੀ ਜਾਂ ਜਲਸਾ ਲੈ ਲਵੇ, ਉਹਦੇ 'ਚ ਅਸੀਂ ਸਾਡੀ ਦੁਕਾਨ 'ਤੇ ਆਉਣ ਦਾ ਉਹਨਾਂ ਦਾ welcome ਕਰਦੇ ਹਾਂ ਅਤੇ ਨਾਲ ਦੀ ਨਾਲ ਉਹਨੂੰ ਇੱਕ ਲੱਕੀ ਡਰਾ ਦਾ ਸੇਲ ਪ੍ਰਮੋਸ਼ਨ ਸਕੀਮ ਦਾ ਅਸੀਂ ਕੂਪਨ ਦਿੰਦੇ ਹਾਂ, ਜਿਹੜਾ ਅਸੀਂ ਵੀਹ ਚਾਰ ਨੂੰ ਅਸੀਂ ਇਹ ਡਰਾ ਕੱਢਣਾ ਆਪਾਂ ਨੇ ਵਿਸਾਖੀ ਤੋਂ ਬਾਅਦ ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਆਪਾਂ ਕੱਢਾਂਗੇ ਅਤੇ ਉਹਦੇ ਵਿੱਚ ਇਹ ਆਪਾਂ ਲੱਕੀ ਡਰਾ ਰਾਹੀਂ ਇਹ ਸਕੂਟਰੀ ਕੱਢਣੀ ਹੈ ਜੀ ਬੈਟਰੀ ਵਾਲੀ।
ਯਾਨੀ ਕਿ ਰਾਜੂ ਜੀ, ਪੰਜ ਸੌ ਰੁਪਏ ਦੇ ਵਿੱਚ ਕੋਈ ਵੀ ਚੀਜ਼ ਆ, ਤੁਸੀਂ ਇਹ ਮੰਨਤ ਬੂਟ ਹਾਊਸ ਤੋਂ ਕੋਈ ਚੱਪਲ, ਕੋਈ ਬੂਟ, ਕੋਈ ਵੀ ਚੀਜ਼ ਤੁਸੀਂ ਲੈ ਸਕਦੇ ਹੋ ਤੇ ਨਾਲ ਉਹਦੇ ਵਿੱਚ ਇੱਕ ਤੁਹਾਨੂੰ ਇਹ ਵਾਧੂ ਤੌਰ ਤੇ ਕੂਪਨ ਦਿੱਤਾ ਜਾਊਗਾ, ਜਿਹਦਾ ਡਰਾ ਤੁਸੀਂ ਕਿਹੜੀ ਤਰੀਕ ਨੂੰ ਦੱਸਿਆ ਜੀ?
ਵੀਹ ਚਾਰ ਚਾਰ ਦੋ ਹਜ਼ਾਰ ਪੱਚੀ।
ਵੀਹ ਵੀਹ ਚਾਰ ਤਰੀਕ ਨੂੰ, ਮਤਲਬ ਇੱਥੇ ਸਾਰਿਆਂ ਦੇ ਸਾਹਮਣੇ ਆ ਜਿਹੜਾ ਉਹ ਕੱਢਿਆ ਜਾਊਗਾ। ਆਪਣੇ ਗਾਹਕਾਂ ਨੂੰ ਜਾਣ ਲੱਗੇ ਹੋਰ ਤੁਸੀਂ ਕੀ ਮੈਸੇਜ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਭ ਦਾ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ, ਮੇਰੇ ਭੈਣ ਭਰਾਵਾਂ ਦਾ, ਜਿਹੜਾ ਨੇ ਆਪਣੇ ਛੋਟੇ ਭਰਾ ਦੇ ਸਿਰ ਦੇ ਉੱਤੇ ਹੱਥ ਰੱਖਿਆ, ਮੇਰੀ ਦੁਕਾਨ 'ਤੇ ਆਉਂਦੇ ਨੇ ਸਾਰੇ, ਸ਼ੋਪਿੰਗ ਕਰਕੇ ਲੈ ਕੇ ਜਾਂਦੇ ਨੇ ਅਤੇ ਸਾਡੇ ਵੀ ਸਾਡਾ ਵੀ ਫਰਜ਼ ਬਣਦਾ ਉਹਨਾਂ ਲਈ ਅਸੀਂ ਨਵੀਆਂ ਨਵੀਆਂ ਵਰਾਇਟੀਆਂ ਲੈ ਕੇ ਆਈਏ ਅਤੇ ਨਵੇਂ ਨਵੇਂ ਡਿਜ਼ਾਇਨ ਅਤੇ ਨਵੇਂ ਹੀ ਰੇਟ, ਜੋ ਅਸੀਂ ਅਸੀਂ ਕਹਿੰਦੇ ਹਾਂ ਉਹੀ ਅਸੀਂ ਕਰਕੇ ਦਿਖਾਉਂਦੇ ਹਾਂ ਜੀ। ਮੇਰੇ ਕੋਲ ਜੋ ਚੀਜ਼ ਦੀ ਗਰੰਟੀ ਦਊਂਗਾ ਮੈਂ ਬਾਈ ਰਿਟਰਨ 'ਚ ਦਊਂਗਾ ਜੀ ਹਰ ਇੱਕ ਚੀਜ਼ ਦਾ। ਆਹ ਜਿਹੜੀ ਮੈਂ ਜਲਸੇ ਦੀ ਗੱਲ ਕਰ ਰਿਹਾ ਸੀਗਾ, ਇਹ ਜਲਸਾ ਹੈ ਜੀ। ਇਹਨੂੰ ਆਹ ਦੇਖੋ ਜੀ, ਜਿਵੇਂ ਕੱਪੜਾ ਮਚਾਉਂਦੇ ਹਾਂ ਆਪਾਂ ਐਵੇਂ ਮਚੋਲੋ ਅਤੇ ਇਹ ਚੀਜ਼ ਹੈ ਜੀ।
ਬੜੀ ਇਲਾਸਟਿਸਿਟੀ ਬਹੁਤ ਆ, ਇਲਾਸਟਿਸਿਟੀ ਬਹੁਤ ਆ।
ਹਾਂਜੀ ਹਾਂਜੀ ਹਾਂਜੀ, ਸਿਰਫ ਪੰਜ ਸੌ ਰੁਪਏ 'ਚ।
ਹਾਂ, ਇਹ ਲੈਦਰ ਦਾ ਸਰ, ਇਹ ਲੈਦਰ ਦਾ, ਇਹਦਾ ਰੇਟ, ਆਹ ਰੇਟ ਆ ਜਿਹੜਾ ਪਹਿਲਾਂ ਚੱਪਲ ਦਿਖਾਈ ਆ ਪੰਜਾਹ ਰੁਪਏ ਦੀ, ਇਹਦਾ ਰੇਟ ਆ ਜਿਹੜਾ ਪੰਜ ਸੌ ਰੁਪਏ ਦਿਖਾਇਆ ਗਿਆ।
ਹਾਂਜੀ ਹਾਂਜੀ ਹਾਂਜੀ, ਸਿਰਫ ਪੰਜ ਸੌ ਰੁਪਏ ਜੀ।
ਤੇ ਰਾਜੂ ਜੀ ਉਹਨਾਂ ਦੇ ਇਹ ਕਹਿਣਾ ਕਿ ਤੁਸੀਂ ਪੰਜ ਸੌ ਦੇ ਵਿੱਚ ਇਹ ਲੈ ਜਾਓ, ਫਟਾਫਟ ਲੈ ਜਾਓ ਇਹਨੂੰ ਨਾਲ ਦੀ ਨਾਲ, ਤੇ ਬਾਕੀ ਤੁਹਾਡਾ ਕੂਪਨ ਦੇ ਵਿੱਚ ਨਾਂ ਪਾ ਦਿੱਤਾ ਜਾਊਗਾ ਕਿ ਜਿਹਦਾ ਡਰਾ ਕੀਤਾ ਜਾਣਾ।
ਇਹਦਾ ਆਪਾਂ ਗਰੰਟੀ ਕਾਰਡ ਵੀ ਦੇਵਾਂਗੇ ਜੀ ਚਾਰ ਮਹੀਨੇ ਦਾ ਨਾਲ।
ਅੱਛਾ, ਇਹਦਾ ਕੀ ਦੇ ਰਹੇ ਹੋ ਤੁਸੀਂ ਨਾਲ?
ਇੱਕ ਗਰੰਟੀ ਕਾਰਡ ਦੇਣਾ ਜੀ ਬਾਈ ਰਿਟਰਨ ਇਹਦਾ।
ਹਾਂ ਬਾਈ ਦੀ ਵੀ ਇਹ ਚਾਰ ਮਹੀਨੇ ਦੇ ਵਿੱਚ ਰਾਜੂ ਜੀ ਖਰਾਬ ਹੋ ਜਾਂਦੀ ਆ, ਤਲਾ ਖਰਾਬ ਹੋ ਜਾਂਦਾ, ਪਾਣੀ ਨਾਲ ਲੱਗ ਜਾਂਦਾ, ਫਿਰ ਤੁਸੀਂ ਕਿਆ ਵਾਪਸ ਲਾਓਗੇ?
ਖਰਾਬ ਹੋ ਜਾਂਦਾ ਉਹ ਇੱਥੇ ਰੱਖ ਦਿਓ ਜੀ, ਨਵਾਂ ਸਾਡੇ ਕੋਲ ਪੀਸ ਲੈ ਜਾਓ ਜੀ,
ਵਾਹ ਜੀ ਵਾਹ, ਚਾਰ ਮਹੀਨੇ ਦੀ ਗਾਰੰਟੀ, ਪੰਜ ਸੌ ਰੁਪਈਆ ਰੇਟ, ਤੇ ਜੇਕਰ ਇਹ ਪਾਣੀ ਲੱਗਣ ਤੇ ਜਾਂ ਕਿਸੇ ਹੋਰ ਕਾਰਨ ਕਰਕੇ ਖਰਾਬ ਹੁੰਦਾ ਤਾਂ ਵਾਪਸੀ, ਤੇ ਤੁਸੀਂ ਨਵਾਂ ਲਿਜਾ ਸਕਦੇ ਹੋ।
ਨਵਾਂ ਲਿਜਾ ਸਕਦੇ ਹੋ ਜੀ।
ਵਾਹ ਜੀ ਵਾਹ। ਇਹ ਵੀਹ ਤਰੀਕ ਨੂੰ ਜਿਹੜਾ ਕੂਪਨ ਆ, ਇਹ ਕਿਸੇ ਬੱਚੇ ਦੁਆਰਾ ਜਾਂ ਕੋਈ ਗੈਦਰਿੰਗ ਕਰ ਰਹੇ ਹੋ, ਕੋਈ ਸਮਾਗਮ ਕਰ ਰਹੇ ਹੋ?
ਹਾਂਜੀ ਹਾਂਜੀ, ਜਿਵੇਂ ਸੰਗਤਾਂ ਦਾ ਹੁਕਮ ਹੋਇਆ ਜੀ ਬਸ ਉੱਦਾਂ ਹੀ ਕਰ ਦੇਣਾ ਜੀ ਬਸ।
ਹਾਂ,
ਹਾਂਜੀ।
ਤੇ ਜ਼ਰੂਰ ਪਹੁੰਚੋ ਜੀ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਵੀਹ ਤਰੀਕ ਨੂੰ ਮੰਨਤ ਬੂਟ ਹਾਊਸ ਦੇ ਵਿੱਚ। ਇੱਥੇ ਕੂਪਨ ਦਾ ਕੱਢਿਆ ਜਾਣਾ, ਜਿਹਦੇ ਵਿੱਚ ਮਤਲਬ ਦਿੱਤੀ ਜਾਣੀ ਆ ਸਕੂਟਰੀ। ਛੇਤੀ ਤੋਂ ਛੇਤੀ ਵੱਧ ਤੋਂ ਵੱਧ ਇਹ ਚੀਜ਼ ਦਾ ਲਾਭ ਉਠਾਓ। ਬਣੇ ਰਹੋ ਮਨਪ੍ਰੀਤ ਰਾਮ ਦੇ ਨਾਲੋਂ Desh Duniya ਚੈਨਲ।